ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਕੋਟਕਪੂਰੇ ਚ, ਸੰਗਰੂਰ ਦੇ ਵਿੱਚ ਤੁਹਾਨੂੰ ਦੱਸਿਆ ਨੌ ਸੌ ਸਤਾਈ ਏਕੜ ਜ਼ਮੀਨ ਰਾਜੇ ਦੀ ਤੁਹਾਡੇ ਵਰਗੇ ਲੋਕਾਂ ਨੂੰ ਕਾਬਜ਼ ਕਰਾਇਆ ਸੀ। ਤੇ ਜੇ ਤੁਸੀਂ ਵੀ ਅੱਜ ਸਾਡਾ ਸਾਥ ਦਿਓਗੇ, ਕੋਟਕਪੂਰੇ ਪਾਰਕ ਦੇ ਵਿੱਚ ਐਤਵਾਰ ਨੂੰ ਇੱਕ ਬਹੁਤ ਵੱਡੀ ਮੀਟਿੰਗ ਆਪਾਂ ਕਰ ਰਹੇ ਹਾਂ, ਔਰ ਇੱਕ ਮੀਟਿੰਗ 'ਚ ਨਹੀਂ, ਉਹ ਰੈਲੀ ਟਾਈਪ ਹੈ। ਉੱਥੇ ਤੁਸੀਂ ਆਓ, ਆਪਾਂ ਜਿੰਨੇ ਤੁਸੀਂ ਵੱਧ ਤੋਂ ਵੱਧ ਗਿਣਤੀ ਚ ਆਓਗੇ, ਤੁਹਾਡੀਆਂ ਲਿਸਟਾਂ ਬਣਨਗੀਆਂ, ਜਿਹੜੀਆਂ ਲਿਸਟਾਂ 'ਚ ਬੰਦੇ ਹੋਣਗੇ ਉਹਨਾਂ ਨੂੰ ਹੀ ਉਸ ਜ਼ਮੀਨ ਦੇ ਹਿੱਸੇਦਾਰ ਬਣਿਆ ਜਾਊਗਾ, ਜਿਹੜੇ ਸਾਡੇ ਨਾਲ ਸੰਘਰਸ਼ ਦਾ ਸਾਥ ਦੇਣਗੇ। ਸੋ ਅਸੀਂ ਤੁਹਾਡੇ ਤੋਂ ਨਾ ਵੋਟਾਂ ਲੈਂਦੇ ਆ, ਨਾ ਤੁਹਾਨੂੰ ਕੋਈ ਲਾਰਾ ਲਾ ਕੇ ਚੱਲੇ ਆ, ਨਾ ਤੁਹਾਡੇ ਫਾਰਮ ਭਰਨ ਆਏ ਆ ਵੀ ਅਸੀਂ ਤੁਹਾਡੇ ਕੱਚੇ ਮਕਾਨ ਪੱਕੇ ਕਰ ਦਾਂਗੇ। ਸਭ ਲਾਰੇ ਆ। ਤੁਸੀਂ ਵੇਖਿਆ ਬਜ਼ੁਰਗ ਬੈਠੇ ਆ ਕਿ ਪਿਛਲੇ ਲੰਮੇ ਸਮੇਂ ਤੋਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਲਾਰੇ ਲਾਏ ਆ ਕਿ ਪੰਜ ਮਰਲਿਆਂ ਦੇ ਪਲਾਟ ਦੇ ਦਿਆਂਗੇ, ਘਰ ਪੱਕੇ ਕਰ ਦਿਆਂਗੇ, ਆਹ ਕਰ ਦਿਆਂਗੇ, ਕਿਸੇ ਨੇ ਕਸ਼ ਕੱਖ ਨਹੀਂ ਕਰਨਾ। ਸੋ ਤੁਸੀਂ ਆਓ, ਆਪਣਾ ਆਪਣਾ ਘਰ ਬਣਾਓ ਉੱਥੇ ਰਹਿਣ ਲਈ। ਦੇਖੋ, ਅੱਜ ਜੇ ਕੋਈ ਸਾਡਾ ਨੌਜਵਾਨ ਮੁੰਡਾ, ਅਸੀਂ ਹਰ ਇੱਕ ਮਾਂ-ਬਾਪ ਨੇ ਵਿਆਹੁਣਾ, ਉਹਦੇ ਲਈ ਵੱਖਰਾ ਕਮਰਾ ਪਾਉਣ ਦੀ ਜਗ੍ਹਾ ਹੈ ਨਹੀਂ, ਕਿਉਂਕਿ ਮਰਲਾ ਮਰਲਾ ਡੇਢ ਡੇਢ ਮਰਲੇ ਦੇ ਵਿੱਚ ਅਸੀਂ ਕਈ ਕਈ ਪਰਿਵਾਰ ਕਈ ਕਈ ਸਾਲਾਂ ਤੋਂ ਰਹਿ ਰਹਿ ਰਹੇ ਹਾਂ। ਸੋ ਤੁਹਾਨੂੰ
ਅਠਾਈ ਫਰਵਰੀ ਨੂੰ ਸੰਗਰੂਰ ਦੇ ਜੀਂਦ ਵਿਖੇ ਦੇ ਜੀਂਦ ਵਾਲੇ ਰਾਜੇ ਦੀ ਜ਼ਮੀਨ ਸੀ ਜਿਹੜੀ ਨੌ ਸੌ ਸਤਾਈ ਏਕੜ, ਤਾਂ ਉੱਥੇ ਉਹ ਜ਼ਮੀਨ ਹੈ ਜਿਹੜੀ ਉਹ ਬੇਚਰਾਗ ਸੀਗੀ, ਜਿਹਦਾ ਕੋਈ ਮਾਲਕ ਹੈ ਨਹੀਂ ਸੀਗਾ। ਉਹਦੀਆਂ ਫਰਦਾਂ ਚੈੱਕ ਕੀਤੀਆਂ ਸੀਗੀਆਂ, ਨਾ ਕਿਸੇ ਕਾਸ਼ਤਕਾਰ ਦਾ ਨਾਂ ਸੀਗਾ, ਨਾ ਕਿਸੇ ਮਾਲਕ ਦਾ ਨਾਂ ਸੀਗਾ। ਤਾਂ ਉੱਥੇ ਬੇਜ਼ਮੀਨੇ ਮਜ਼ਦੂਰਾਂ ਨੇ ਉਹ ਬੇਚਰਾਗ ਜ਼ਮੀਨ ਤੇ ਚਿਰਾਗ ਜਗਾ ਕੇ ਆਪਦੀ ਮਾਲਕੀ ਹੈ ਜਿਹੜੀ ਮਾਲਕੀ ਦਾ ਹੱਕ ਜਗਾਇਆ ਤੇ ਉਹਨਾਂ ਲੋਕਾਂ ਨੇ ਉਹ ਨੌ ਸੌ ਸਤਾਈ ਏਕੜ ਤੇ ਕਾਬਜ਼ ਹੋਏ। ਠੀਕ ਉਸੇ ਤਰਜ਼ ਤੇ ਇੱਥੇ ਫਰੀਦਕੋਟ ਦੇ ਵਿੱਚ ਵੀ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦਾ ਫਰੀਦਕੋਟ ਹੈ ਜਿਹੜੀ ਇਸ ਦਾ ਗਠਨ ਹੋਇਆ, ਜਿਨ੍ਹਾਂ ਦੇ ਪ੍ਰਧਾਨ ਸਾਡੇ ਸਰਦਾਰ ਅਵਤਾਰ ਸਿੰਘ ਸੋਤਾ। ਤਾਂ ਅਸੀਂ ਵੀ ਸੋਚਿਆ ਵੀ ਇਹ ਜਿਹੜੀ ਸਾਢੇ ਸੱਤ ਹਜ਼ਾਰ ਏਕੜ ਰਾਜੀ ਦੀ ਜ਼ਮੀਨ ਪਈ ਹੈ, ਤਾਂ ਫਰੀਦਕੋਟ ਦੇ ਨੇੜੇ ਨੇੜੇ ਦੇ ਜਿਹੜੇ ਮਜ਼ਦੂਰ ਹੈਗੇ ਆ, ਇਹ ਇਸ ਜ਼ਮੀਨ ਤੇ ਹੱਕ ਰੱਖਦੇ ਆ, ਤਾਂ ਕਿਉਂ ਨਾ ਇਹ ਜ਼ਮੀਨ ਹੈ ਜਿਹੜੀ ਇਹਨਾਂ ਲੋਕਾਂ ਵਿੱਚ ਵੰਡੀ ਜਾਵੇ ਕਿੱਲਾ ਕਿੱਲਾ, ਤਾਂ ਕਿ ਤੁਸੀਂ ਵੀ ਆਪਦੀ ਜ਼ਿੰਦਗੀ ਹੈ ਜਿਹੜੀ ਸੌਖੀ ਟਪਾ ਲਓ, ਚੰਗੇ ਕੰਮਕਾਰ ਕਰ ਲਓ, ਆਪਦੇ ਬੱਚਿਆਂ ਨੂੰ ਚੰਗੀ ਪੜ੍ਹਾਈ ਕਰਾ ਲਓ, ਉਹਨਾਂ ਦਾ ਚੰਗਾ ਇਲਾਜ ਕਰਾ ਲਓ, ਕੋਈ ਜ਼ਿੰਦਗੀ ਦੇ ਸੌਖੇ ਤੁਹਾਡੇ ਚਾਰ ਦਿਨ ਲੰਘ ਜਾਣ। ਤਾਂ ਇਹਦੇ ਸਬੰਧ ਵਿੱਚ ਪਿਛਲੇ ਦੋ ਐਤਵਾਰ ਅਸੀਂ ਮਿਊਨਸੀਪਲ ਕਮੇਟੀ ਜਿੱਥੇ ਕਚਹਿਰੀਆਂ ਆਪਣੀਆਂ, ਉੱਥੇ ਐਤਵਾਰ ਨੂੰ ਦਸ ਵਜੇ ਤੋਂ ਬਾਰਾਂ ਵਜੇ ਤੱਕ ਮੀਟਿੰਗ ਰੱਖਦੇ ਹਾਂ, ਜਿਹਦੇ ਵਿੱਚ ਬਾਰਾਂ ਪੰਦਰਾਂ ਸੌ ਬੰਦਾ ਪਿਛਲੀ ਵਾਰੀ ਇਕੱਠਾ ਹੋਇਆ ਸੀਗਾ ਤੇ ਘੱਟੋ ਘੱਟ ਸਾਡਾ ਜਿਹੜਾ ਟਾਰਗੇਟ ਹੈਗਾ ਉਹ ਪੰਜ ਹਜ਼ਾਰ ਬੰਦੇ ਦਾ ਹੈਗਾ ਕਿ ਪੰਜ ਹਜ਼ਾਰ ਬੰਦਾ ਜੇ ਸਾਡੇ ਕੋਲ ਇਕੱਠਾ ਹੁੰਦਾ ਤਾਂ ਵਿਸਾਖੀ ਮੌਕੇ ਅਸੀਂ ਉੱਥੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਈਏ ਤੇ ਝੰਡਾ ਚੜਾਈਏ ਤੇ ਤੁਹਾਨੂੰ ਉਹ ਜ਼ਮੀਨ ਹੈ ਇੱਕ ਇੱਕ ਕਿੱਲਾ ਕੱਟ ਕੇ ਤੁਹਾਡੇ ਮਾਲਕ ਬਣਾਈਏ ਤੁਹਾਨੂੰ।
ਠੀਕ ਹੈ।
ਅਸੀਂ ਤੁਹਾਡੇ ਕੋਈ ਫਾਰਮ ਨਹੀਂ ਭਰਾਉਣੇਗੇ, ਅਸੀਂ ਦਾਅਵੇਦਾਰੀ ਕਰਦੇ ਹਾਂ ਕਿ ਚਿੱਟੇ ਦਿਨ ਤੁਹਾਨੂੰ ਕਿੱਲੇ ਕਿੱਲੇ ਦੀ ਮਿਹਨਤੀ ਕਰਕੇ ਉਸ।
YouTube ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।